ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿੱਥੇ ਇਹ ਚਰਚਾ ਹੈ ਇਹ ਖਬਰ ਜੁੜੀ ਹੈ ਬੜੀ ਤੇਜ਼ੀ ਦੇ ਨਾਲ ਗਰਦਸ਼ ਕਰਨ ਦੀ ਹੈ ਕਿ ਵਿਕਰਮ ਸਿੰਘ ਮਜੀਠੀਆ ਦੀ ਅੱਜ ਜ਼ਮਾਨਤ ਹੋ ਜਾਏਗੀ ਇਹ ਕਿਹਾ ਜਾ ਰਿਹਾ ਹੈਗਾ ਦਾ ਉਹਨਾਂ ਦੇ ਵਕੀਲਾਂ ਵੱਲੋਂ ਔਰ ਉਹਨਾਂ ਦੇ ਪਾਰਟੀ ਵੱਲੋਂ ਤੇ ਉਸੇ ਪਾਸੇ ਹੀ ਗਨੀਬ ਕੌਰ ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ ਉਹ ਇਹ ਹੈ ਕਿ ਵਿਜੀਲੈਂਸ ਵਾਲਿਆਂ ਨੇ ਗਨੀਬ ਕੌਰ ਦੀ ਗ੍ਰਿਫਤਾਰੀ ਦਾ ਜਿਹੜੇ ਵਾਰੰਟ ਹੈ ਉਹ ਜਾਰੀ ਕਰ ਦਿੱਤੇ ਹੈਗੇ ਹੈ ਪਹਿਲੇ ਵੀ ਇਹ ਵਾਰੰਟ ਜਾਰੀ ਹੋਏ ਸੀਗੇ ਲੇਕਿਨ ਇਹਤੇ ਅਮਲ ਅਰਮਦ ਨਹੀਂ ਹੋਇਆ ਪਰ ਹੁਣ ਜਿਹੜੇ ਆ ਇਹ ਵਾਰੰਟ ਦੁਬਾਰਾ ਤੋਂ ਜਾਰੀ ਕਰ ਦਿੱਤੇ ਗਏ ਹੈਗੇ ਹੈ ਦੂਜੇ ਪਾਸੇ ਰਾਜਾ ਬੜਿੰਗ ਨੂੰ ਲੈ ਕੇ ਜਿਹੜੀ ਖਬਰ ਬੜੀ ਤੇਜ਼ੀ ਦੇ ਨਾਲ ਗਰਦਸ਼ ਕਰਨ ਦੀ ਹੈ ਉਹ ਹੈ ਕਿ ਰਾਜਾ ਬੜਿੰਗ ਜਿਹੜੇ ਆ ਉਹ ਹਲਕ ਚੁਕੇ ਆ ਹਲਕੇ ਕੁੱਤੇ ਮੰਗੋ ਔਰ ਉਹਨਾਂ ਦਾ ਬਚਣਾ ਮੁਸ਼ਕਲ ਹੈ ਆਖਰ ਕੀ ਕਰਦਾ ਰਾਜਾ ਬੜਿੰਗ ਨੇ ਇਸ ਦੇ ਬਾਰੇ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ ਚਲ ਕੇ ਵੀਡੀਓ ਵੇਖਨੇ ਪਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰਾਂ ਜਿਵੇਂ ਕਿ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਔਰ ਦੂਜੇ ਪਾਸੇ ਗਨੀਮ ਕੌਰ ਦੀ ਗ੍ਰਿਫਤਾਰੀ ਪੰਜਾਬ ਭਾਰ ਦੇ ਵਿੱਚ ਦੋ ਵੱਡੀਆਂ ਖਬਰਾਂ ਨੇ ਤਹਿਲਕਾ ਮੁਚਾ ਦਿੱਤਾ ਇੱਕ ਪਾਸੇ ਰਾਜਾ ਬੜਿੰਗ ਯਾਨੀ ਰਾਜੇ ਬੜਿੰਗ ਨੂੰ ਕਿਹੜੇ ਹਲਕੇ ਕੁੱਤੇ ਨੇ ਵੜਲੇ ਜਿਹੜੇ ਕਿ ਰਾਜਾ ਬੜਿੰਗ ਬਹੁਤ ਵੱਡੇ ਸੰਕਟ ਦੇ ਵਿੱਚ ਜਾ ਚੁੱਕੇ ਨੇ ਦੋਵੇਂ ਖਬਰਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀਆਂ ਕਰਾਂਗੇ ਕਿਉਂਕਿ ਰਾਜੇ ਵੜਿੰਗ ਨੂੰ ਹਲਕੇ ਕੁੱਤੇ ਨੇ ਡਟਾ ਵੱਢਲੇ ਔਰ ਰਾਜਾ ਵੜਿੰਗ ਵੀ ਹਲਕ ਚੁੱਕੇ ਨੇ ਔਰ ਦੂਜੇ ਪਾਸੇ ਗਨੀਮ ਕੌਰ ਮਜੀਠੀਆ ਮਜੀਠੀਆ ਦੀ ਪਤਨੀ ਉਹਨਾਂ ਦੀ ਗ੍ਰਿਫਤਾਰੀ ਦੀ ਬਹੁਤ ਵੱਡੀ ਖਬਰ ਔਰ ਵਿਕਰਮ ਸਿੰਘ ਮਜੀਠੀਆ ਤੇ ਅੱਜ ਸੁਣਵਾਈ ਹੈ ਹਾਈ ਕੋਰਟ ਦੇ ਅੰਦਰ ਵਿਕਰਮ ਮਜੀਠੀਆ ਦੀ ਜ਼ਮਾਨਤ ਵੀ ਹੋ ਸਕਦੀ ਹੈ ਇਹਦੇ ਵਿੱਚ ਕੋਈ ਡਰਾਮਾ ਨਹੀਂ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੀ ਆਖਰੀ ਔਰ ਲਾਸਟ ਸੁਣਵਾਈ ਅੱਜ ਹਾਈ ਕੋਰਟ ਦੇ ਵਿੱਚ ਹੋਣ ਜਾ ਰਹੀ ਹੈ ਪਰ ਮੈਂ ਤੁਹਾਡੇ ਨਾਲ ਪਹਿਲੀ ਖਬਰ ਸਾਂਝੀ ਕਰੂੰਗਾ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਹੈ ਜਿਹੜੀ ਗਨੀਬ ਕੌਰ ਮਜੀਠੀਆ ਉਹਨਾਂ ਦੀ ਗਿਰਦਾਰੀ ਦੀ ਖਬਰ ਔਰ ਉਸ ਤੋਂ ਪਹਿਲਾਂ ਰਾਜਾ ਵੜਿੰਗ ਕਿਉਂ ਹਲਕ ਗਏ ਨੇ ਔਰ ਮਾਮਲਾ ਕੀ ਹੈ ਤਰ੍ਹਾਂ ਸਾਲ ਦੇ ਵਿੱਚ ਰਾਜਾ ਵੜਿੰਗ ਨੇ ਇੱਕ ਜਾਤੀਵਾਦ ਵਿਵਾਦਿਤ ਇਹ ਲੈ ਕੇ ਬਿਆਨ ਦੇ ਦਿੱਤਾ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਮੁੱਦੇ ਨੇ ਬਹੁਤ ਜ਼ਿਆਦਾ ਰਫਤਾਰ ਫੜ ਲਈ ਹੈ ਕਿਉਂਕਿ ਜਾਤੀਵਾਦ ਉੱਠ ਖੜਿਆ ਹੈ ਇਹਦੇ ਨਾਲ ਮੱਜਵੀ ਸਿੰਘ ਮੱਜਵੀ ਸਿੰਘਾਂ ਦੇ ਉੱਤੇ ਟਿੱਪਣੀ ਕੀਤੀ ਗਈ ਰਾਜਾ ਬੜਿੰਗ ਵਧਿਓ ਔਰ ਰਾਜਾ ਬੜਿੰਗ ਨੂੰ ਬਹੁਤ ਵੱਡਾ ਹਰਜਾਨਾ ਦਾ ਭੁਗਤਣਾ ਪੈ ਸਕਦਾ ਇਸੇ ਕਰਕੇ ਪੰਜਾਬ ਦੇ ਲੋਕ ਕਹ ਰਹੇ ਨੇ ਕਿ ਰਾਜਾ ਬੜਿੰਗ ਨੂੰ ਕਿਹੜੇ ਹਲਕੇ ਕੁੱਤੇ ਨੇ ਵਧ ਲਿਆ ਕਿ ਉਹ ਹਲਕ ਚੁੱਕਿਆ ਕੋਈ ਵੀ ਬਿਆਨ ਦੇ ਰਿਹਾ ਅੱਜ ਤਹਾਨੂੰ ਪਹਿਲਾਂ ਰਾਜਾ ਬੜਿੰਗ ਦਾ ਬਿਆਨ ਹੀ ਸੁਣਾ ਦਿੰਦੇ ਹਾਂ ਉਸ ਤੋਂ ਉਸ ਤੋਂ ਬਾਅਦ ਗਰੀਮ ਕੌਰ ਨੂੰ ਜੀਤੀ ਦੀ ਗ੍ਰਿਫਤਾਰੀ ਦੀ ਖਬਰ ਔਰ ਬਕਰਮ ਸਿੰਘ ਮਜੀਠੀਆ ਦੀ ਅੱਜ ਫੇਰ ਤੋਂ ਸੁਣਵਾਈ ਹੈ ਉਹਨਾਂ ਦੀ ਜ਼ਮਾਨਤ ਕਿਵੇਂ ਹੋ ਸਕਦੀ ਹੈ ਉਹਦੇ ਉੱਤੇ ਚਰਚਾ ਕਰਾਂਗੇ ਸੁਣੋ ਇੱਕ ਪੁਸਤਾਲ ਸਿੰਘ ਹੁੰਦਾ ਸੀ ਮਜੀਵੀ ਸਿੰਘ ਬਾਲੀਕੀ ਮਜੀਵੀ ਸਿੰਘ ਕਾਲਾ ਰੰਗ ਉਦਾਸੀ ਜਵਾ ਕਾਲਾ ਪੱਟੇ ਪੁੰਦਾ ਸੀ ਪੱਟੇ ਪਾਣੀ ਚੌੜਾ ਰੰਗ ਰੇਤੇ ਗੁਰੂ ਕੇ ਬੇਟੇ ਕਾਂਗਰਸ ਨੇ ਦੇਸ਼ ਦਾ ਕ੍ਰੇ ਮੰਤਰੀ ਬਣਾਇਆ ਤੁਸੀਂ ਸਿੱਧੇ ਉਹਨੂੰ ਕਿਹਾ ਕਿ ਗਰੀ ਸਮਾਜ ਦਾ ਸੀਗਾ ਪੱਟੇ ਪੁੰਦਾ ਸੀ ਪੱਟੇ ਰੰਗ ਉਦਾਸਾ ਕਾਲਾ ਸੀਗਾ ਕਾਲਾ ਰੰਗ ਉਦਾਸੀ ਜਵਾਲਾ ਕਾਲਾ ਸਿਰ ਉਹਨੂੰ ਬੇਸਿਕਲੀ ਉਹ ਆਪਣੇ ਸੁਪਰਾਇਓਰਿਟੀ ਦਾਸ ਰਹੇ ਸੀਗੇ ਦੂਜੇ ਨੂੰ ਛੋਟਾ ਕਰਕੇ ਕਿ ਦੇਖੋ ਅਸੀਂ ਕਿੱਡੇ ਵੱਡੇ ਆ ਸਟ੍ਰੋਂਗ ਅਜ਼ ਕਿੱਡਾ ਵੱਡਾ ਦਿੱਲਾ ਹੋੜਾ ਸਾਡਾ ਕਿੰਨੀ ਵੱਡੀ ਮਿਹਰਬਾਨੀ ਸੀ ਕਿ ਐਸੇ ਗੰਦੇ ਇੱਕ ਕਿਸਮ ਦਾ ਉਹਨਾਂ ਨੂੰ ਕਿਵੇਂ ਦੱਸਿਆ ਉਹਨਾਂ ਨੇ ਕਿ ਜੋ ਮੈਲਾ ਗੰਦਾ ਕਾਲਾ ਉਹਨੂੰ ਅਸੀਂ ਗ੍ਰਹਿ ਮੰਤਰੀ ਤੱਕ ਲੈ ਗਏ ਗ੍ਰਹਿ ਮੰਤਰੀ ਬਣਾਇਆ ਇਸ ਦਾ ਮਤਲਬ ਉਸ ਬੰਦੇ ਦੇ ਅੰਦਰ ਕੋਈ ਟੈਲੈਂਟ ਨਹੀਂ ਸੀਗਾ ਉਹਨਾਂ ਦੇ ਅੰਦਰ ਕੋਈ ਕਾਬਿਲियत ਨਹੀਂ ਉਹ ਲਾਇਕ ਨਹੀਂ ਸੀਗੇ ਉਸ ਕੁਰਸੀ ਤੇ ਬਹਿਣ ਦੇ ਇਹ ਸਭ ਕੁਝ ਲਾਇਕ ਸੀਗੇ ਇਹਨਾਂ ਨੇ ਮੇਰ ਕੀਤੀ ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ ਤਾਂ ਸੁਣ ਲਿਆ ਪੰਜਾਬ ਵਾਲੇ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਮੱਝਵੀ ਸਿੱਖ ਜਿਹੜੀ ਜਾਤੀ ਹੈ ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਦੇਖਣ ਨੂੰ ਮਿਲ ਗਿਆ ਔਰ ਰਾਜਾ ਬੜੰਗ ਰਾਜੇ ਬੜੰਗ ਨੂੰ ਤਾਇ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਨੇ ਮੱਝਵੀ ਸਿੰਘ ਇੱਕ ਜਾਤੀ ਦੇ ਉੱਪਰ ਟਿੱਪਣੀ ਕਰ ਦਿੱਤੀ ਹੈ ਚੰਲੀ ਤਰ੍ਹਾਂ ਔਰ ਦੂਜੇ ਪਾਸੇ ਰਾਜੇ ਵੜਿੰਗ ਨੂੰ ਪੰਜਾਬ ਦੇ ਅੰਦਰ ਲੋਕ ਕੀ ਕਹਿ ਰਹੇ ਨੇ ਉਹ ਕਹਿੰਦੇ ਆ ਜੀ ਹਲਕੇ ਕੁੱਤੇ ਨੇ ਵੱਢ ਲਿਆ ਔਰ ਇਹ ਵੀ ਹਲਕ ਗਏ ਨੇ ਪੰਜਾਬ ਦੇ ਅੰਦਰ ਰਾਜੇ ਵੜਿੰਗ ਦੀ ਰੱਜ ਕੇ ਯਾਨੀ ਭੰਡੀ ਹੋ ਰਹੀ ਹੈ ਔਰ ਬਦਨਾਮੀ ਲੋਕ ਕਰ ਰਹੇ ਨੇ ਕਿਉਂਕਿ ਇੱਕ ਸੂਬੇ ਦਾ ਪ੍ਰਧਾਨ ਘਵਾਉਣ ਵਾਲੇ ਕਾਂਗਰਸ ਦੇ ਲੀਡਰ ਰਾਜਾ ਵੜਿੰਗ ਇੱਕ ਐਸਾ ਗੰਦਾ ਬਿਆਨ ਦੇ ਦਿੰਦੇ ਨੇ ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਮੱਜਵੀ ਸਿੰਘ ਜਿਹੜਾ ਸਮਾਜ ਪੂਰੇ ਮੱਜਵੀ ਸਿੰਘ ਨੇ ਇਹ ਫੈਸਲਾ ਕਰ ਲਿਆ ਤੇ ਰਾਜੇ ਵੜਿੰਗ ਨੂੰ ਉਹਦੀ سزا ਤੱਕ ਉਹਦੇ ਅੰਜਾਮ ਤੱਕ ਪਹੁੰਚਾ ਕੇ ਰਵਾਂਗੇ ਉਹਨੂੰ ਕੜੀ ਤੋਂ ਕੜੀ ਸਜ਼ਾ ਦਵਾ ਕੇ ਰਵਾਂਗੇ ਇਹਦਾ ਰਹੀ ਰਾਜੇ ਵੜਿੰਗ ਦੀ ਖਬਰ ਔਰ ਦੂਜੇ ਪਾਸੇ ਆਜੋ ਵੀ ਜਿਹੜੀ ਗਨੀਬ ਕੌਰ ਮਜੀਠੀਆ ਮਜੀਠੀਆ ਦੀ ਪਤਨੀ ਹੈ ਉਹਨਾਂ ਦੀ ਗ੍ਰਿਫਤਾਰੀ ਦੀ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਔਰ ਅਕਾਲੀ ਦਲ ਦੇ ਵਿੱਚ ਖਾਸ ਕਰਕੇ ਵਾਦਲਾ ਦੇ ਵਿੱਚ ਪਰਥੱਲੀ ਵਿਚਾ ਦਿੱਤੀ ਹੈ ਕਿਉਂਕਿ ਕਈ ਵਾਰ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਕਿ ਵਿਜੀਲੈਂਸ ਬਿਊਰੋ ਨੇ ਕਈ ਵਾਰ ਸਮਣ ਕੱਢੇ ਪਰ ਉਹਨਾਂ ਨੇ ਆਪਣੇ ਬੰਦੀਓ ਵਿਜੀਲੈਂਸ ਦੇ ਨਾਲ ਕੋਆਪਰੇਟ ਕਰਨ ਦੀ ਕੋਈ ਵੀ ਜ਼ਰੂਰੀ ਨਹੀਂ ਸਮਝੀ ਤਾਂ ਇਸ ਕਰਕੇ ਵਿਜੀਲੈਂਸ ਬਿਊਰੋ ਨੇ ਫੇਰ ਤੋਂ ਸਮਣ ਜਾਰੀ ਕਰ ਦਿੱਤੇ ਨੇ ਗਨੀਮ ਕੌਰ ਕੱਲੀ ਮਜੀਠੀਆ ਨਹੀਂ ਬਲਕਿ ਇੱਥੇ ਰਾਜਪਤ ਸਿੰਘ ਜਿਹੜੇ ਵਿਕਰਮ ਸਿੰਘ ਮਜੀਠੀਆ ਦੇ ਸਾਲਾ ਸਾਹਿਬ ਨੇ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ ਇਹ ਬਹੁਤ ਵੱਡੀ ਖਬਰ ਅੱਜ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਔਰ ਉਸ ਤੋਂ ਵੀ ਵੱਡੀ ਖਬਰ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੀ ਇੱਕ ਪਾਸੇ ਦਸਨਵਾਈ ਹੈ ਹਾਈ ਕੋਰਟ ਜਮਾਨਤ ਦੇ ਸਕਦਾ ਪੰਜਾਬ ਦੀ ਸਰਕਾਰ ਨੇ ਇੱਕ ਪਾਸੇ ਆਪਣੀਆਂ ਥਿਉਰੀਆਂ ਧਰਿਆ ਦੇ ਕੋਰਟ ਦੇ ਸਾਹਮਣੇ ਲੋਕਾਂ ਨੇ ਸਵਾਲ ਧਰੇ ਨੇ ਔਰ 10 ਸਾਲ ਤੱਕ ਦਾ 2007 ਤੋਂ ਲੈ ਕੇ 17 ਤੱਕ ਉਹਦਾ ਕਾਲਾ ਛੱਟਾ ਤਰੇ ਹੋਇਆ ਇੱਕ ਪਾਸੇ ਸ਼ੰਕਰ ਹੀਗੜੇ ਨੇ ਉਹਨਾਂ ਨੇ ਵੀ ਇਹੀ ਹਵਾ ਨਾ ਦਿੱਤਾ ਕਿ ਵਿਜੀਲੈਂਸ ਵੀਰੋ ਪੰਜਾਬ ਦੀ ਸਰਕਾਰ ਜਾਣ ਵਜh ਕੇ ਵਿਕਰਮ ਮਜੀਠੀ ਦੀ ਜਮਾਨਤ ਨਹੀਂ ਹੋਣ ਦਿੰਦੀ ਔਰ ਦੂਜੇ ਪਾਸੇ ਜਿੰਨੇ ਵੀ ਵਕੀਲ ਨੇ ਉਹ ਝੂਠੀਆਂ ਦਲੀਲਾਂ ਦੇ ਕੇ ਔਰ ਝੂਠੀਆਂ ਖਬਰਾਂ ਫੈਲਾ ਕੇ ਵਿਕਰਮ ਮਜੀਠੀਆ ਨੂੰ ਛਡਵਾਉਣਾ ਚਾਹੁੰਦੇ ਸੀ ਭਾਈ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਪਿੱਛੇ ਪਏ ਨੇ ਕਹਿੰਦੇ ਜੇਕਰ ਵਿਕਰਮ ਮਜੀਠੀਆ ਬਾਹਰ ਆ ਗਿਆ ਤਾਂ ਪੰਜਾਬ ਦੀ ਸਰਕਾਰ ਡਿੱਗ ਜਾਣੀ ਹੈ ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹੀ ਗੱਲ ਕਹੀ ਸੀ ਕਿ ਵਿਕਰਮ ਸਿੰਘ ਮਜੀਠੀਆ ਨਾਬਾਦੀ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਹੀਂ ਆਉਣ ਦਿੰਦੇ ਇਸ ਗੱਲ ਦਾ ਵਿਸ਼ਵਾਸ ਸਾਡੇ ਦੇ ਕਰਨਾ ਪੈਣਾ ਔਰ ਦੂਜੇ ਪਾਸੇ ਕਹਿੰਦੇ ਜੀ ਗਨੀਮ ਕੌਰ ਮਜੀਠੀਏ ਨੂੰ ਅੱਜ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ ਉਹਨਾਂ ਦੇ ਸਾਲੇ ਨੂੰ ਕਰ ਸਕਦੀ ਹੈ ਮਜੀਠੀਏ ਦੇ ਜਿਹੜਾ ਸਾਲਾ ਗਜਪਤ ਸਿੰਘ ਇਸ ਕਰਕੇ ਕਾਲੀਵਾਲ ਦੇ ਵਿੱਚ ਵੱਡੀ ਤਰ੍ਹਾਂ ਥਲੀ ਮਚ ਗਈ ਹੈ ਔਰ ਰਾਜੇ ਵੜਿੰਗ ਦੀ ਜਿਹੜੀ ਖਬਰ ਉਹਨੂੰ ਮੱਝਵੀ ਸਿੰਘ ਜਿੰਨਾ ਵੀ ਸਮਾਜ ਹੈ ਉਹ ਮਾਫ ਨਹੀਂ ਕਰੂਗਾ ਇਸ ਕਰਕੇ ਰਾਜਾ ਵੜਿੰਗ ਵੀ ਜੇਲ੍ਹ ਜਾ ਸਕਦੇ ਨੇ ਇਹ ਵੱਡੀਆਂ ਖਬਰਾਂ ਨਿਕਲ ਕੇ ਆ ਰਹੀਆਂ ਜਿਹੜੀਆਂ ਤਾਰੇ ਨਾਲ ਮੈਂ ਸਾਂਝੀਆਂ ਕਰ ਰਿਹਾ ਕਿਉਂਕਿ ਮੱਝਵੀ ਸਿੰਘ ਸਵਾਜਿਵੇ ਸਰਫ ਇੱਕ ਗੱਲ ਧਾਰ ਲਈਏ ਕਿ ਰਾਜੇ ਵੜਿੰਗ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣਾ ਜ਼ਰੂਰੀ ਹੈ ਕਿਉਂਕਿ ਅੱਜ ਰਾਜੇ ਵੜਿੰਗ ਨੇ ਵਾਅਦਾ ਦਿੱਤਾ ਕੱਲ ਨੂੰ ਕੋਈ ਹੋਰ ਲੀਡਰ ਦੇਊਗਾ ਇਸ ਕਰਕੇ ਸਮਾਜ ਦੇ ਅੰਦਰ ਬਹੁਤ ਗੰਦਾ ਮੈਸੇਜ ਰਾਜੇ ਵੜਿੰਗ ਨੇ ਦੇ ਦਿੱਤਾ ਤਾਂ ਹੁਣ ਕਹਿੰਦੇ ਜੀ ਰਾਜਾ ਵੜਿੰਗ ਜੇਲ੍ਹ ਜਾਣ ਦੀ ਤਿਆਰੀਆ ਕਰ ਲੈਣ ਕਿਉਂਕਿ ਜਿਹੜੇ ਲੀਡਰ ਤੇ ਨੇ ਵਾਅਦਾ ਦਿੱਤਾ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਕਿ ਮਰਦਾ ਇਹ ਦਮ ਤੱਕ ਮੈਂ ਇਸ ਗੱਲ ਦਾ ਖਹਿੜਾ ਨਹੀਂ ਛੱਡੂਗਾ ਜਿੰਨਾ ਚਿਰ ਰਾਜਾ ਵੜਿੰਗ ਨੂੰ ਸੱਜਿਆ ਨਹੀਂ ਕਰਵਾਉਂਦਾ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈੜ ਭਰਾ ਨੇ ਮੇਰੇ ਚੈਨਲ ਦਾ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਹਮ ਬੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ